wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਦੱਸ ਦਿੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਟਿਆਲਾ ਵਿੱਚ ਪਹੁੰਚੇ ਸੀ, ਜਿੱਥੇ ਉਹਨਾਂ ਦੇ ਵੱਲੋਂ ਆਪ ਸਰਕਾਰ ਤੁਹਾਡੇ ਦੁਆਰ ਵਿਸ਼ੇਸ਼ ਪ੍ਰੋਗਰਾਮ ਦੇ ਤਹਿਤ ਸੰਬੋਧਨ ਕੀਤਾ ਗਿਆ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਟਿਆਲਾ ਵਿੱਚ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਇਸ ਪ੍ਰੋਗਰਾਮ ਦਾ ਉਦੇਸ਼ ਆਮ ਲੋਕਾਂ ਨਾਲ ਸਿੱਧਾ ਸੰਚਾਰ ਸਥਾਪਿਤ ਕਰਨਾ ਅਤੇ ਪ੍ਰਸ਼ਾਸਨਿਕ ਯੋਜਨਾਵਾਂ ਬਾਰੇ ਜਾਣਕਾਰੀ ਪ੍ਰਦਾਨ ਕਰਨਾ ਸੀ। ਇਸ ਦੇ ਨਾਲ ਹੀ ਮੁੱਖ ਮੰਤਰੀ ਆਸਾਨ ਰਜਿਸਟਰੀ ਅਤੇ ਲੈਂਡ ਪੂਲਿੰਗ ਨੀਤੀ ਵਰਗੀਆਂ ਯੋਜਨਾਵਾਂ ਦੇ ਲਾਭਾਂ ਅਤੇ ਪ੍ਰਤੀਕਿਰਿਆ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵਿਰੋਧੀ ਅਫਵਾਹਾਂ ਫੈਲਾ ਰਹੇ ਨੇ ਤੇ ਨਵੀਂ ਪਾਲਿਸੀ ਤਹਿਤ ਕਿਸਾਨ ਆਪਣੀ ਮਰਜ਼ੀ ਦੇ ਮੁਤਾਬਕ ਹੀ ਆਪਣੀ ਜ਼ਮੀਨ ਸਰਕਾਰ ਨੂੰ ਦੇ ਸਕਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਵੱਧ ਤੋਂ ਵੱਧ ਲੋਕ ਇਹਨਾਂ ਯੋਜਨਾਵਾਂ ਦਾ ਲਾਭ ਲੈਣ ਤੇ ਮੁੱਖ ਮੰਤਰੀ ਨੇ ਇਸ ਦੌਰੇ ਨੂੰ ਪੇਂਡੂ ਵਿਕਾਸ ਅਤੇ ਜਨਤਕ ਭਾਗੀਦਾਰੀ ਨੂੰ ਉਤਸ਼ਾਹਿਤ ਕਰਨ ਦੇ ਵੱਲ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। ਤੇ ਆਓ ਸੁਣਦੇ ਹਾਂ ਅੱਗੇ ਇਸ ਮੁੱਦੇ ਤੇ ਕੀ ਬੋਲਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ।
ਸੋ ਤਿੰਨ ਚਾਰ ਚੀਜ਼ਾਂ ਜਿਹੜੀਆਂ ਖਾਸ ਤੌਰ ਤੇ ਪਿੰਡਾਂ ਵਾਲਿਆਂ ਵਾਸਤੇ ਇਸ ਵਕਤ ਚੱਲ ਰਹੀਆਂ ਨੇ, ਜਿਨ੍ਹਾਂ 'ਚ Punjab ਸਰਕਾਰ ਨੇ ਫੈਸਲਾ ਕੀਤਾ ਕਿ ਹਰ ਇੱਕ ਪਿੰਡ ਦੀ ਮੇਨ ਲਿੰਕ ਰੋਡ ਜਿਹੜੀ ਹੈ, ਉਹ ਸ਼ਹਿਰ ਨੂੰ ਜੋੜਦੀ ਹੈ, ਜਿਹੜੀ ਸਭ ਤੋਂ ਵੱਧ ਵਰਤੀ ਜਾਂਦੀ ਹੈ, ਉਹਨਾਂ 19,000 ਕਿਲੋਮੀਟਰ ਲਿੰਕ ਰੋਡਾਂ ਜਿਹੜੀਆਂ ਨੇ, ਉਹ ਉਹਨਾਂ ਆਇਡੈਂਟੀਫਾਈ ਕੀਤੀਆਂ ਨੇ ਤੇ ਉਹਨਾਂ ਵਾਸਤੇ ਪੈਸੇ ਜਾਰੀ ਹੋ ਚੁੱਕੇ ਨੇ। ਤੇ ਲਿੰਕ ਰੋਡਾਂ ਦਾ ਕੰਮ ਜਿਹੜਾ ਆ, ਗਰਮੀਆਂ 'ਚ ਹੀ ਸੜਕਾਂ ਬਣਦੀਆਂ, ਸਰਦੀਆਂ 'ਚ ਸੜਕਾਂ ਬਣਨੀਆਂ ਬੰਦ ਹੋ ਜਾਂਦੀਆਂ, ਤਾਂ ਉਹ ਲਿੰਕ ਰੋਡਾਂ ਦਾ ਕੰਮ ਜਿਹੜਾ ਉਹ ਅਸੀਂ ਜੰਗੀ ਪੱਧਰ ਤੇ ਚਲਾ ਦਾਂਗੇ। ਸਾਰੇ ਐਮਐਲਏ ਨੂੰ, ਸਾਰੇ ਸਰਪੰਚਾਂ ਨੂੰ ਪੁੱਛ ਕੇ ਅਸੀਂ ਉਹ ਜਿਹੜੀਆਂ ਸੜਕਾਂ ਚੁਣੀਆਂ ਨੇ ਕਿ ਕਿਹੜੀ ਸੜਕ ਜਿਹੜੀ ਹੈ ਪਹਿਲਾਂ ਬਣ ਜਾਣੀ ਚਾਹੀਦੀ ਹੈ। ਤੇ ਸਰਪੰਚਾਂ ਨੂੰ ਵੀ ਅਸੀਂ ਅਧਿਕਾਰ ਦਿੱਤੇ ਨੇ ਕਿ ਠੇਕੇਦਾਰ ਜਿਹੜਾ ਉਹ ਜਿੰਨਾ ਚਿਰ ਸਰਪੰਚ ਵੱਲੋਂ ਇਹਨੂੰ ਐਨਓਸੀ ਨਹੀਂ ਮਿਲਦੀ ਕਿ ਅਸੀਂ ਇਸ ਮਟੀਰੀਅਲ ਤੋਂ ਖੁਸ਼ ਹਾਂ ਜਾਂ ਸੜਕ ਬਣਾਉਣ ਦੇ ਤਰੀਕੇ ਤੋਂ ਜਾਂ ਸੜਕ ਸਾਡੇ ਸਾਹਮਣੇ ਬਣੀ ਹੈ, ਓਨਾ ਚਿਰ ਅਸੀਂ ਉਹਨਾਂ ਦੇ ਜਿਹੜੇ ਪੈਸੇ ਰਿਲੀਜ਼ ਨਹੀਂ ਕਰਾਂਗੇ, ਜਿੰਨਾ ਚਿਰ ਸਾਨੂੰ ਪਿੰਡਾਂ ਦੇ ਸਰਪੰਚ ਪੰਚਾਇਤਾਂ ਵੱਲੋਂ ਮਤੇ ਨਹੀਂ ਪਾਏ ਜਾਣਗੇ ਕਿ ਇਹ ਸੜਕ ਠੀਕ ਹੈ। ਨਹੀਂ ਤਾਂ ਪਹਿਲਾਂ ਅੱਗੇ ਅੱਗੇ ਬਣੀ ਜਾਂਦੀ ਹੈ, ਪਿੱਛੇ ਪਿੱਛੇ ਸੜਕ ਟੁੱਟੀ ਜਾਂਦੀ ਹੈ, ਲੋਕਾਂ ਦੀ ਮੰਗ ਉਹੀ ਰਹਿ ਜਾਂਦੀ ਹੈ 6 ਮਹੀਨਿਆਂ ਬਾਅਦ ਫੇਰ। ਸੋ ਮੈਂ ਸੜਕਾਂ ਦੇ ਠੇਕੇਦਾਰਾਂ ਨੂੰ ਬੁਲਾ ਕੇ ਵੀ ਇਹ ਗੱਲ ਕਹਿਤੀ ਕਿ ਤੁਹਾਨੂੰ ਕੋਈ ਕਮਿਸ਼ਨ ਨਹੀਂ ਮੰਗੂਗਾ ਟੈਂਡਰ ਚੋਂ, ਕੋਈ ਤੁਹਾਨੂੰ ਕਮਿਸ਼ਨ ਮੰਗੂ ਅਫਸਰ ਨਹੀਂ ਮੰਗੂਗਾ ਵੀ ਮੇਰਾ ਹਿੱਸਾ, ਮੇਰਾ ਹਿੱਸਾ, ਮੇਰਾ ਹਿੱਸਾ ਕਰਦੇ ਕਰਦੇ ਉਹਦਾ ਜਿਹੜਾ ਆਪਦਾ ਹਿੱਸਾ ਹੁੰਦਾ ਉਹ ਫਿਰ ਸੜਕ ਚੋਂ ਕੱਢਣ ਲੱਗ ਜਾਂਦਾ। ਸੋ ਕੋਈ ਹਿੱਸਾ ਨਹੀਂ ਸਰਕਾਰ ਵੱਲੋਂ। ਜੇ ਕੋਈ ਅਫਸਰ ਪੈਸੇ ਮੰਗਦਾ ਸਾਨੂੰ ਦੱਸੋ, ਪਰ ਜੇ ਫੇਰ ਵੀ ਤੁਸੀਂ ਸੜਕ ਜਿਹੜੀ ਹੈ ਉਹ ਮਾੜੇ ਮਟੀਰੀਅਲ ਵਾਲੀ ਬਣਾਤੀ।
ਸਖਤ ਐਕਸ਼ਨ ਹੋਊਗਾ, ਬਲੈਕ ਲਿਸਟ ਵੀ ਹੋਣਗੇ ਤੇ ਜੁਰਮਾਨਾ ਵੀ ਹੋਊਗਾ ਤੇ ਭਵਿੱਖ ਦੇ ਵਿੱਚ ਤੁਹਾਨੂੰ ਕੋਈ ਸੜਕ ਦਾ ਠੇਕਾ ਵੀ ਨਹੀਂ ਮਿਲੂਗਾ, ਚਾਹੇ ਜਿੱਡੀ ਵੱਡੀ ਮਰਜ਼ੀ ਤੁਹਾਡੀ ਕੰਪਨੀ ਹੈ, ਜੋ ਮਰਜ਼ੀ ਟਰਨਓਵਰ ਹੈ, ਇਹਦੇ 'ਚ ਕੋਈ ਸਮਝੌਤਾ ਨਹੀਂ। ਫਿਰ ਟੋਬੇ ਜਿਹੜੇ ਪਹਿਲਾਂ ਜਿਹੜੇ ਟੋਬੇ ਹੁੰਦੇ ਸੀ, ਉਹ 'ਚ ਤਾਂ ਮੱਝਾਂ ਵੀ ਨਹਾਉਂਦੀਆਂ ਸੀ, ਆਪ ਵੀ ਨਹਾ ਲੈਂਦੇ ਸੀ, ਪੂਛਾਂ ਫੜ ਕੇ ਤੈਰਾਕੀਆਂ ਸਿੱਖੇ ਹੋਏ ਆ। ਪਰ ਹੁਣ ਇਸ ਵਕਤ ਉਹ ਬਿਮਾਰੀਆਂ ਦਾ ਜਿਹੜਾ ਕਾਰਨ ਬਣ ਗਏ, ਟੋਬੇ ਗੰਦੇ ਹੋ ਗਏ, ਉਹ 'ਚੋਂ ਆਲੇ ਦੁਆਲੇ ਘਰਾਂ ਦਾ ਜਿਉਣਾ ਹੀ ਦੁੱਭਰ ਹੋ ਗਿਆ। ਕਈ ਵਾਰੀ ਨੀਹਾਂ 'ਚ ਪਾਣੀ ਵੀ ਵੜ ਜਾਂਦਾ ਹੈ ਤੇ ਓਵਰਫਲੋ ਹੋ ਕੇ ਪਿੰਡ ਦੀਆਂ ਗਲੀਆਂ 'ਚ ਵਾਪਸ ਟੋਬਾ ਜਿਹੜਾ ਹੈ ਪਿੰਡ ਦੀਆਂ ਗਲੀਆਂ 'ਚ ਫਿਰਦਾ ਹੁੰਦਾ ਹੈ। ਸੋ ਉਹਦੇ 'ਚ ਇੱਕ ਤਾਂ ਜਿੱਥੇ ਆਪਾਂ ਬੈਠੇ ਹਾਂ, ਇੱਕ ਤਾਂ ਥਾਪਰ ਮਾਡਲ ਹੈ ਇਹਨਾਂ ਨੇ ਬਣਾਇਆ ਹੋਇਆ ਇਸ ਇੰਜੀਨੀਅਰਿੰਗ ਕਾਲਜ ਨੇ, ਤੇ ਇੱਕ ਸੀਚੇਵਾਲ ਮਾਡਲ ਹੈ ਜਿਹਦੇ 'ਚ ਟੋਬਿਆਂ ਨੂੰ ਜਿਹੜਾ ਪਾਣੀ ਉਹਦਾ ਸਾਫ਼ ਕਰਕੇ ਉਹਨੂੰ ਖੇਤਾਂ 'ਚ ਲਿਜਾ ਕੇ ਟੋਬੇ ਨੂੰ ਖਾਲੀ ਕਰਕੇ ਫਿਰ ਉਹਦੇ 'ਚੋਂ ਸਿਲਟਿੰਗ ਜਾਂ ਗੰਦਮੰਦ ਜਿਹੜਾ ਹੈਗਾ ਉਹ ਕੱਢ ਕੇ ਫਿਰ ਦੁਬਾਰਾ ਟੋਬਾ ਜਿਹੜਾ ਹੈ, ਇਹ ਲਗਭਗ 15,000 ਟੋਬੇ, ਕਿਉਂਕਿ 13,000 ਤਾਂ ਪਿੰਡ ਹੀ ਹੈ, ਪਰ ਕਈ ਪਿੰਡ ਵੱਡੇ ਨੇ, ਦੋ ਦੋ ਟੋਬੇ ਵੀ ਨੇ, ਤਿੰਨ ਤਿੰਨ ਟੋਬੇ ਵੀ ਨੇ। ਉਹਨਾਂ ਟੋਬਿਆਂ ਛੱਪੜਾਂ ਵਾਸਤੇ ਅਸੀਂ ਬਜਟ ਜਾਰੀ ਕਰਤਾ। ਤੁਹਾਨੂੰ ਇਹਦੇ ਵਾਸਤੇ ਮੰਗ ਪੱਤਰ ਦੇਣ ਦੀ ਲੋੜ ਨਹੀਂ। ਤੁਹਾਡੇ ਪਿੰਡ ਦਾ ਵੀ ਟੋਬੇ ਤੇ ਛੱਪੜ ਜਿਹੜੇ ਨੇ ਉਹਨਾਂ ਦਾ ਪਾਣੀ ਜਿਹੜਾ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਕਿਸੇ ਨਾ ਦੋਨਾਂ ਸਕੀਮਾਂ ਚੋਂ ਕਿਸੇ ਨਾ ਕਿਸੇ ਸਕੀਮ ਤਹਿਤ ਚੱਲ ਵੀ ਰਿਹਾ ਹੋਣਾ ਸ਼ਾਇਦ ਕੰਮ, ਤੇ ਚੱਲੂਗਾ ਬਸ ਆਉਣ ਵਾਲੇ ਦਿਨਾਂ 'ਚ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਨੇ, ਉਹਨਾਂ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਜੁੜੇ ਸਮਾਗਮ ਦੇ ਮੌਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਦੇ ਪਿੰਡ ਰਣਜੀਤ ਨਗਰ ਪਹੁੰਚਦੇ ਨੇ ਤੇ ਹੋਰ ਵੀ ਵੱਖ-ਵੱਖ ਪਿੰਡਾਂ ਦਾ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਂਦਾ ਹੈ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਤੇ ਆਓ ਸੁਣਦੇ ਹਾਂ ਇਸ ਮੌਕੇ ਤੇ ਕੀ ਬੋਲਦੇ ਨੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ।
ਸਿਹਤ ਮਹਿਕਮੇ ਦੇ ਫੰਡ ਬੰਦ ਕਰਤੇ, ਸਾਡੇ ਮੰਡੀਆਂ ਦੇ ਫੰਡ ਬੰਦ ਕਰਤੇ। ਲੈ ਮੈਂ ਇੱਕ ਤੁਹਾਡੇ ਵਾਸਤੇ ਐਂਬੂਲੈਂਸ ਲਵਾਈ ਸੀ ਵੀ ਦਵਾਈ ਮਿਲ ਜਾ ਕਰੇ ਮੇਰੇ ਲੋਕਾਂ ਨੂੰ, ਐਨਜੀਓ ਨੂੰ ਕਹਿ ਕੇ ਉਹ ਐਨਜੀਓ ਦੇ ਫੰਡ ਵੀ ਬੰਦ ਕਰਾਤੇ ਜੀ। ਮਤਲਬ ਇਹੋ ਜਿਹੀ ਸਰਕਾਰ ਹੈ, ਇਹਦੇ ਬਾਵਜੂਦ ਅਸੀਂ ਕੋਈ ਕੰਮ ਰੁਕਣ ਨਹੀਂ ਦਿੱਤਾ ਜੀ। Bhagwantmann ਨੇ ਕਦੇ ਕੋਈ ਕੰਮ ਰੁਕਣ ਨਹੀਂ ਦਿੱਤਾ। ਪਾਣੀ ਖੋਹਣ ਲੱਗੇ ਸੀਗੇ ਤਾਂ ਉੱਥੇ ਪਹੁੰਚੇ ਜੀ, ਆਪਣਾ ਖੁਦ ਡੈਮ ਤੇ ਜਾ ਕੇ ਪੰਜਾਬੀਆਂ ਵਾਸਤੇ ਪਾਣੀ ਵੀ ਬਚਾਇਆ, ਤਰੱਕੀ ਵੀ ਕਰਾ ਰਹੇ ਆ, ਲੇਕਿਨ ਅਸੀਂ ਕੋਈ ਕੰਮ ਰੁਕਣ ਨਹੀਂ ਦਿੱਤਾ। ਹੁਣ ਤਾਂ ਜਿਹੜਾ ਇਸ ਤੋਂ ਬਾਅਦ ਆ, ਜਦੋਂ ਸਾਡੇ ਨਸ਼ੇ ਖਤਮ ਹੋ ਗਏ ਜੀ, ਨਾ ਸਾਡੇ ਜਵਾਕਾਂ ਨੂੰ ਬਾਹਰ ਜਾਣਾ ਪਵੇ ਕਿਤੇ। ਜਦੋਂ ਨਸ਼ੇ ਖਤਮ ਹੋ ਗਏ, ਨਾ Punjab ਦੇ ਵਿੱਚ ਪੈਟੀ ਕ੍ਰਾਈਮ ਹੋਵੇ, ਨਾ ਸਾਡੀਆਂ ਭੈਣਾਂ ਡਰ ਹੋਣ ਵੀ ਮੈਂ ਸਬਜ਼ੀ ਲੈਣ ਗਈ ਆ, ਕਿਸੇ ਨੇ ਝਪਟ ਮਾਰ ਕੇ ਮੇਰੀ ਚੇਨੀ, ਕਿਸੇ ਦੀ ਬਾਲੀ, ਕਿਸੇ ਦਾ ਪਰਸ ਖੋਹ ਕੇ ਲੈ ਜਾਣਾ।
ਜਦੋਂ Punjab ਦੇ ਵਿੱਚੋਂ ਨਸ਼ਾ ਖਤਮ ਹੋ ਗਿਆ, ਕ੍ਰਾਈਮ ਖਤਮ ਹੋ ਗਿਆ, ਇੰਨੇ ਜ਼ਿਆਦਾ NRIs, ਇੰਨੇ ਜ਼ਿਆਦਾ ਜਿਹੜੇ ਹੈਗੇ ਆ ਪੰਜਾਬੀ ਔਰ ਜਿਹੜੇ ਦੂਜੇ ਬਿਜ਼ਨਸਮੈਨ ਆ, Punjab ਦੀ ਆਬੋ ਹਵਾ ਬਹੁਤ ਵਧੀਆ ਜੀ, ਉਹ ਆ ਕੇ ਇੱਥੇ ਕੰਮ ਕਰਨਾ ਚਾਹੁੰਦੇ ਆ। ਤੁਸੀਂ ਨਾ ਇੱਕ ਸਟੈਂਡ ਬਾਈ ਰੱਖ ਲਿਆ ਕਰੋ, ਅੱਜ ਤਾਂ ਹੁਣ ਜਿਵੇਂ ਆਗਾ ਚਲਾਉਂਦੇ ਆ ਔਖਾ ਸੌਖਾ, ਇੱਕ ਨਾ ਮੇਰੀ ਗੱਡੀ 'ਚ ਰੱਖ ਲਿਆ ਕਰੋ ਜੈ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਸੁਣ ਰਹੀ ਹੈ ਗੱਲ ਮੇਰੀ ਜੀ? ਚੱਲ ਰਿਹਾ ਕੰਮ, ਚਲੋ ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਡੀ ਇਹ ਸੜਕ ਬਣਾਉਂਦੇ ਆ ਜੀ, ਔਰ ਜਿਹੜੇ Punjab ਦੇ ਜਿਹੜੀ ਤਰੱਕੀ ਦਾ ਰਸਤਾ ਹੈਗਾ ਅਸੀਂ ਉਹ ਖੋਲ੍ਹਣਾ ਇਕੱਠੇ ਹੋ ਕੇ। ਤੇ ਉਹਦੇ ਵਾਸਤੇ ਤੁਸੀਂ ਸਾਰਿਆਂ ਨੇ ਅੱਜ ਮੇਰੇ ਨਾਲ ਸਹੁੰ ਚੁੱਕਣੀ ਹੈ ਕਿ ਆਪਾਂ ਜਿਹੜਾ ਤੁਹਾਡਾ ਰਣਜੀਤ ਨਗਰ ਹੈ, ਇਹਨੂੰ ਤੁਸੀਂ ਨਸ਼ਾ ਮੁਕਤ ਕਰੋਗੇ। ਫਿਰ ਜਿਹੜੇ ਮੇਰੇ ਭਰਾ ਆ, ਜਿੱਥੇ ਦੇ ਜਵਾਈ ਆ, ਸਹੁਰਿਆਂ ਦੇ ਪਿੰਡ ਪਹੁੰਚ ਜਾਓ, ਠੀਕ ਹੈ ਜੀ। ਮਾਤਾ ਆਪਣੇ ਆਪਣੇ ਪੇਕੇ ਜਾ ਆਓ ਵੀ ਭਾਈ ਮੈਂ ਆਪਣੇ ਸਹੁਰਿਆਂ ਨੂੰ ਕਰ ਆਈ ਹਾਂ ਫ੍ਰੀ, ਹੁਣ ਮੈਂ ਆਪਣੇ ਪੇਕਿਆਂ ਨੂੰ ਨਸ਼ਾ ਮੁਕਤ ਕਰਨ ਆਈ ਹਾਂ। ਇਹ ਇੱਕ ਰੀਤ ਚਲਾਣੀ ਹੈ ਆਪਾਂ। ਲੋਕ ਲਹਿਰ ਬਣਦੀ ਜਾ ਰਹੀ ਹੈ। ਸਾਰੇ ਪਿੰਡਾਂ ਦੇ ਵਿੱਚ ਸਾਰੇ ਮੰਤਰੀ, ਮੁੱਖ ਮੰਤਰੀ ਉਸ ਤੋਂ ਅੱਗੇ, ਅਰਵਿੰਦ ਕੇਜਰੀਵਾਲ ਉਸ ਤੋਂ ਅੱਗੇ, ਸਾਰੇ ਪਿੱਛੇ MLA, ਤੁਹਾਡੇ ਜਿੰਨੇ ਚੇਅਰਮੈਨ ਹੈ, ਸਾਰੇ ਬੰਦੇ ਅਸੀਂ ਪਿੰਡ ਪਿੰਡ ਵਿੱਚ, ਗਲੀ ਗਲੀ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਹਾਂ। ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਇਸ ਤੋਂ ਬਾਅਦ ਮਾਵਾਂ ਦੇ ਅੱਖਾਂ ਦੇ ਵਿੱਚ ਆਂਸੂ ਨਹੀਂ ਦੇਖਣੇ ਪੈਣਗੇ ਸਾਨੂੰ। ਮਾਵਾਂ ਦੁੱਧ ਨਾਲ ਪੁੱਤ ਪਾਲ ਕੇ ਅਮਰੀਕਾ ਕੈਨੇਡਾ 'ਚ ਭੇਜ ਕੇ ਪਾਣੀ ਨੂੰ ਨਹੀਂ ਤਰਸਣਗੇ ਮਾਂ-ਬਾਪ ਬੁਢਾਪੇ ਦੇ ਵਿੱਚ। ਉਹਨਾਂ ਦੇ ਵਿੱਚ ਰਹਿਣਗੇ, ਇੱਥੇ ਹੀ ਰੁਜ਼ਗਾਰ ਦੇਵਾਂਗੇ ਬੱਚਿਆਂ ਨੂੰ। ਜਦੋਂ ਇੰਡਸਟਰੀ ਆਏਗੀ, ਖੇਤੀਬਾੜੀ ਤੇ ਆਧਾਰਿਤ ਫੈਕਟਰੀਆਂ ਲੱਗਣਗੀਆਂ, ਅਸੀਂ ਇਹਨੂੰ ਸਿਹਤ ਭਰਪੂਰ ਵੀ ਬਣਾਵਾਂਗੇ, ਰੁਜ਼ਗਾਰ ਭਰਪੂਰ ਵੀ ਬਣਾਵਾਂਗੇ। ਬੱਚੇ ਦੇ ਜੰਮਣ ਤੋਂ ਲੈ ਕੇ ਉਹਦੀ ਪੜ੍ਹਾਈ ਦੀ, ਉਹਦੇ ਵਾਸਤੇ ਖੇਡ ਦਾ ਮੈਦਾਨ, ਚੰਗੇ ਵਧੀਆ ਪਾਰਕ, ਸਾਫ਼ ਸੁਥਰੀਆਂ ਸੜਕਾਂ, ਸੀਵਰੇਜ, ਸਟਰੀਟ ਲਾਈਟਾਂ, ਪੀਣ ਵਾਲਾ ਸਾਫ਼ ਪਾਣੀ, ਇਹ ਸਾਰੀਆਂ ਸੁਵਿਧਾਵਾਂ ਤੁਹਾਨੂੰ ਸ਼ਹਿਰ ਦੇ ਨਾਲ ਜੋੜ ਕੇ ਅਸੀਂ ਦੇਵਾਂਗੇ। ਔਰ ਬਹੁਤ ਸਾਰੇ ਹੋਰ ਵੀ ਆਪਾਂ ਕੰਮ ਕਰਨੇ ਆ। ਤੇ ਤੁਸੀਂ ਸਾਰੇ ਮੇਰੇ ਭਰਾ, ਕੱਲਾ ਕੱਲਾ ਜਿਹੜਾ ਰੰਗਲਾ ਵਿਕਾਸ ਸਕੀਮ ਹੈ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ 5 ਕਰੋੜ ਰੁਪਈਆ ਦਿੱਤਾ, ਉਹਦੇ ਵਿੱਚ ਮੈਂ ਅੱਜ ਤੋਂ ਬਾਅਦ ਇਹ ਗੱਲ ਨਹੀਂ ਸੁਣਨੀ ਵੀ ਸਾਡੀ ਗਲੀ ਨਹੀਂ ਬਣੀ, ਸਾਡੀ ਨਾਲੀ ਨਹੀਂ ਬਣੀ। ਇਹ ਸਭ ਤੋਂ ਪਹਿਲਾ ਕੰਮ ਇਹ ਹੈ ਜੀ। ਫਿਰ ਸਟਰੀਟ ਲਾਈਟਾਂ ਹੈਗੀਆਂ, ਸੜਕਾਂ ਬਣਾਉਣੀਆਂ, ਪਾਰਕ ਬਣਾਉਣੇ ਆ, ਟੋਭਿਆਂ ਦੀ ਪਿੰਡਾਂ ਦੀ ਸਫਾਈ ਕਰਾਉਣੀ ਆ। ਇਹ ਕੰਮ ਅਸੀਂ ਮੋਟੇ-ਮੋਟੇ ਅਗਲੇ 6 ਮਹੀਨੇ 'ਚ ਕਰਨੇ ਆ। ਤੁਹਾਡੇ ਤੋਂ ਇੱਥੋਂ ਤੁਸੀਂ ਇੱਥੇ ਜਾਓਗੇ, ਸਾਹਮਣੇ ਤੁਹਾਡੇ ਮੁਹੱਲਾ ਕਲੀਨਿਕ ਹੈਗਾ ਨਾ ਜੀ, ਆਮ ਆਦਮੀ ਕਲੀਨਿਕ, 500 ਮੀਟਰ ਹੋਣਾ ਇੱਥੋਂ ਮੁਸ਼ਕਲ ਆਣਾ, ਤੁਹਾਡੇ ਮੋੜ ਦੇ ਉੱਤੇ ਹੀ ਆ। ਸਾਰੇ ਟੈਸਟ ਹੁੰਦੇ ਆ ਜੀ ਉੱਥੇ, ਮਤਲਬ ਕਾਲੇ ਪੀਲੀਏ ਤੱਕ, ਡੇਂਗੂ ਦਾ ਟੈਸਟ ਉੱਥੇ ਹੁੰਦਾ ਜੀ, ਸਾਰੀਆਂ ਦਵਾਈਆਂ ਮਿਲਦੀਆਂ ਉੱਥੇ, ਬਲੱਡ ਪ੍ਰੈਸ਼ਰ, ਸ਼ੂਗਰ ਦੀਆਂ। ਲੈ ਪੰਜਾਬੀਆਂ ਦੇ ਗੁਰਦੇ ਫੇਲ ਹੋਈ ਜਾਂਦੇ ਸੀ, ਬੰਦ ਹੋ ਜਾਣਗੇ ਜੀ। ਸੋ ਇਹ ਸਾਰਾ ਜਿਹੜਾ ਅਸੀਂ ਬੰਦੋਬਸਤ ਕਰ ਰਹੇ ਹਾਂ, ਇਹ ਤੁਹਾਡਾ ਹੀ ਪੈਸਾ ਭਰਾਵੋ ਭੈਣੋ, ਤੁਹਾਡੇ ਉੱਤੇ ਲਾ ਰਹੇ ਹਾਂ ਅਸੀਂ।
ਵਧਦੇ ਅਗਲੀ ਖਬਰ ਦੇ ਵੱਲ। ਤਰੁਣਪ੍ਰੀਤ ਸਿੰਘ ਸੋਹਨ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਵਿਸ਼ੇਸ਼ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਆਓ ਸੁਣਦੇ ਹਾਂ।
ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ 'ਚ ਮੈਂ ਕੁਝ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਉਹ Punjab ਵਾਸੀਆਂ ਦੇ ਨਾਲ ਕਰਨ ਜਾ ਰਿਹਾ। ਮੈਂ ਦੇਖਿਆ ਹੁਣ ਤੋਂ ਤਕਰੀਬਨ 2 ਘੰਟੇ ਪਹਿਲਾਂ ਹੁਣ ਤੋਂ 2 ਘੰਟੇ ਪਹਿਲਾਂ ਇੱਕ ਹੰਕਾਰੀ, ਹੰਕਾਰ ਦੇ ਨਾਲ ਭਰੇ ਹੋਏ, ਮਹੱਤਵ ਕਾਂਕਸ਼ਾ ਦੇ ਵਿੱਚ ਅੰਨ੍ਹੇ ਹੋਏ, ਜਿਨ੍ਹਾਂ ਨੇ ਸ਼੍ਰੋਮਣੀ akali dal ਨੂੰ ਛਿੱਕੇ ਤੇ ਟੰਗਤਾ, ਕਈ ਹਿੱਸਿਆਂ 'ਚ ਪਾੜ ਕੇ ਰੱਖਤਾ, ਮੇਰੀ ਮੁਰਾਦ ਸੁਖਬੀਰ ਬਾਦਲ ਜੀ ਅੱਜ ਉਰੇ ਲੁਧਿਆਣਾ ਵਿਖੇ ਪਹੁੰਚੇ ਔਰ ਲੁਧਿਆਣਾ ਵਿਖੇ ਪਹੁੰਚ ਕੇ ਬੇਤੁਕੀਆਂ, ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਕੇ ਗਏ ਔਰ Punjab ਦੇ ਲੋਕਾਂ ਨੂੰ ਇੱਕ ਵਾਰ ਤੋਂ ਫੇਰ ਉਹਨਾਂ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ Punjab ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਨੇਤਰਤਵ ਦੇ ਵਿੱਚ ਚੱਲ ਰਹੀ ਹੈ, ਕਿ ਉਹ ਸਰਕਾਰ ਇੱਕ ਐਸੀ ਪਾਲਿਸੀ ਲੈ ਕੇ ਆ ਰਹੀ ਹੈ ਜਿਹੜੀ Punjab ਦੇ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰੂਗੀ। ਮੈਂ ਇਹਨੂੰ ਮੁੱਢਲੇ ਸਿਰੇ ਤੋਂ ਖੰਡਨ ਕਰਦਾ। ਦਰਅਸਲ ਗੱਲ ਕੀ ਹੈ, ਸੁਖਬੀਰ ਬਾਦਲ ਜੀ ਖੁਦ ਬਹੁਤ ਵੱਡਾ ਭੂ ਮਾਫੀਆ ਚਲਾਉਂਦੇ ਰਹੇ ਨੇ ਔਰ ਚਲਾਉਂਦੇ ਨੇ। Punjab ਦਾ ਬੱਚਾ ਬੱਚਾ ਜਾਣਦਾ ਹੈ ਕਿ ਜਿੰਨੀਆਂ ਇਲੀਗਲ ਕੰਸਟਰਕਸ਼ਨਸ ਦੇ ਵਿੱਚ, ਜਿੰਨੀਆਂ Punjab ਨੂੰ ਗਲਤ ਤਰੀਕੇ ਦੇ ਨਾਲ ਵਿਸਾਰਨ ਦੇ ਵਿੱਚ ਜੋ ਰੋਲ Sukhbir Singh Badal ਉਹਨਾਂ ਨੇ ਅਦਾ ਕੀਤਾ, ਸ਼ਾਇਦ ਕਿਸੇ ਨੇ ਕਰਨਾ ਨਹੀਂ। ਆਪਣੇ ਉਹ ਜਿਹੜਾ ਉਹਨਾਂ ਦਾ ਇੱਕ ਪੂਰਾ ਨੈਕਸਸ ਹੈ, ਜਿਹੜਾ ਉਹ ਭੂ ਮਾਫੀਆ ਜਿਹੜਾ ਉਹਨਾਂ ਦੇ ਨਾਲ ਅਟੈਚਡ ਹੈ, ਦਰਅਸਲ ਇਸ ਸਭ ਤੋਂ ਆਲਾ ਸਕੀਮ ਦੇ ਨਾਲ ਜੋ ਆਮ ਆਦਮੀ ਪਾਰਟੀ ਨੇ ਇਹ ਲਾਂਚ ਕੀਤੀ ਹੈ, ਜੋ ਸਰਕਾਰ ਨੇ ਲਾਂਚ ਕੀਤੀ ਹੈ, ਇਹਦੇ ਨਾਲ ਸੁਖਬੀਰ ਬਾਦਲ ਜੀ ਨੂੰ ਤੇ ਉਹਨਾਂ ਦੇ ਨਾਲ ਜੁੜੇ ਭੂ ਮਾਫੀਆ ਨੂੰ ਬਹੁਤ ਵੱਡਾ ਖਤਰਾ ਛਿੜ ਗਿਆ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਜੋ ਕਿ Punjab ਸਰਕਾਰ, ਮਾਨ ਸਰਕਾਰ ਦੇ ਵੱਲੋਂ ਵਿੱਢੀ ਗਈ ਹੈ। ਜੀ ਹਾਂ, ਇਸ ਦਾ ਮੇਨ ਏਜੰਡਾ ਹੈ ਕਿ ਲੋਕਾਂ ਨੂੰ ਨਸ਼ੇ ਦੇ ਪ੍ਰਤੀ ਜਿਹੜਾ ਕਿ ਜਾਗਰੂਕ ਕਰਨਾ ਕਿ ਇਹ ਇੱਕ ਇੰਨੀ ਕੁ ਬੁਰੀ ਚੀਜ਼ ਹੈ ਜਿਸ ਤੋਂ ਜਿੰਨਾ ਦੂਰ ਰਿਹਾ ਜਾਵੇ ਉਨੀ ਹੀ ਚੰਗੀ ਗੱਲ ਹੈ। ਦੱਸ ਦਿੰਦੇ ਕਿ ਇਸ ਦੇ ਮੱਦੇਨਜ਼ਰ ਹਰਭਜਨ ਸਿੰਘ ਈਟੀਓ ਦੇ ਵੱਲੋਂ ਵੀ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਈ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿੰਨਾ ਹੋ ਸਕੇ ਇਸ ਤੋਂ ਦੂਰ ਰਿਹਾ ਜਾਵੇ। ਤਾਂ ਇਸ ਵੇਲੇ ਹਰਭਜਨ ਸਿੰਘ ਈਟੀਓ ਪਿੰਡ ਨੰਗਲੀ ਜੰਡਿਆਲਾ ਗੁਰੂ ਤੋਂ ਸਾਹਮਣੇ ਆਏ, ਜਿੱਥੇ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਗਿਆ, ਤੇ ਆਓ ਸੁਣਦੇ ਹਾਂ।
ਤੇ ਜਿਹੜੇ ਉਹਨਾਂ ਨੇ ਨਸ਼ੇ ਦੇ ਕਾਰੋਬਾਰ ਕਰ ਕਰਕੇ ਕੋਠੀਆਂ ਬਣਾਈਆਂ ਨੇ, ਘਰ ਬਣਾਏ ਨੇ, ਉਹਨਾਂ ਦੇ ਪੀਲਾ ਪੰਜਾ ਵੀ ਚੱਲੂਗਾ ਤੇ ਉਹਨਾਂ ਨੂੰ ਢਹਿ ਢੇਰੀ ਕਰਕੇ ਮਿੱਟੀ 'ਚ ਵੀ ਮਿਲਾ ਦਾਂਗੇ। ਇਸ ਵੇਲੇ ਸਾਡੇ ਕੋਲ 100 ਤੋਂ ਵੱਧ ਅਸੀਂ ਨਸ਼ਾ ਤਸਕਰਾਂ ਦੇ ਘਰ ਜਿਹੜੇ ਆ ਉਹ Punjab ਦੇ ਵਿੱਚ ਢਾਹ ਚੁੱਕੇ ਆ। ਸਾਡੇ ਜੰਡਿਆਲਾ ਗੁਰੂ ਦੇ ਵਿੱਚ ਹਲਕੇ ਦੇ ਵਿੱਚ ਵੀ ਆਪਾਂ ਇੱਕ ਥਾਂ ਤੇ ਪਿੰਡ ਧਾਰੜ ਪਿੰਡ ਆ, ਉੱਥੇ ਵੀ ਆਪਾਂ ਦੋ ਨਸ਼ਾ ਤਸਕਰਾਂ ਦੇ ਘਰ ਤਹਿਸ ਨਹਿਸ ਕੀਤੇ ਨੇ। ਔਰ ਬਾਕੀ ਪੀਲਾ ਪੰਜਾ ਜੇਸੀਬੀ ਜਿਹੜੀ ਆ ਉਹਨਾਂ ਘਰਾਂ ਤੱਕ ਵੀ ਬਹੁਤ ਜਲਦੀ ਪਹੁੰਚ ਰਹੀ ਆ ਜਿਨ੍ਹਾਂ ਨੇ ਨਸ਼ੇ ਦੀ ਤਸਕਰੀ ਕਰਕੇ ਆਪਣੀ ਜਾਇਦਾਦ ਬਣਾਈ ਹੈ। ਬਖਸ਼ੇ ਨਹੀਂ ਜਾਣਗੇ। ਇਹਦੇ ਨਾਲ ਇੱਕ ਤੇ ਉਹਨਾਂ ਦੀ ਜਾਇਦਾਦ ਖਤਮ, ਲੋਕਾਂ ਨੂੰ ਸਕੂਨ ਆਊਗਾ ਜਿਨ੍ਹਾਂ ਦੇ ਧੀਆਂ ਪੁੱਤ ਮਰੇ ਨੇ, ਜਿਨ੍ਹਾਂ ਦੇ ਘਰ ਤਬਾਹ ਹੋਏ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਨੇ, ਉਹਨਾਂ ਦੀ ਰੂਹ ਨੂੰ ਥੋੜੀ ਬਹੁਤਾ ਚੈਨ ਮਿਲੂਗਾ ਕਿ ਜੇ ਸਾਡੇ ਪੁੱਤ ਇਹਨਾਂ ਨਸ਼ਾ ਤਸਕਰਾਂ ਦੇ ਕਰਕੇ ਗਏ ਨੇ ਤੇ ਅੱਜ ਉਹਨਾਂ ਦੇ ਵੀ ਜਿਹੜੇ ਆ ਘਰ ਢਹਿ ਢੇਰੀ ਕਰਕੇ ਉਹਨਾਂ ਨੂੰ ਵੀ ਸੜਕਾਂ ਦੇ ਉੱਤੇ ਸਰਕਾਰ ਨੇ ਜਿਹੜਾ ਆ ਸੁੱਟ ਦਿੱਤਾ। ਔਰ ਗਾਂਹ ਕੋਈ ਹੀਆ ਵੀ ਨਹੀਂ ਕਰੂਗਾ ਕਿ ਅਸੀਂ ਹੋਰ ਨਸ਼ਾ ਤਸਕਰੀ ਕਰਕੇ ਅਸੀਂ ਆਪਣੀਆਂ ਜਾਇਦਾਦਾਂ ਬਣਾਈਏ। ਸੋ ਉਹਨਾਂ ਵਿਰੁੱਧ ਮਾਨ ਸਰਕਾਰ ਜਿਹੜੀ ਆ ਉਹ ਸਖਤ ਆ, ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਅਗੇਂਸਟ ਜਿਹੜੀ ਆ ਉਹ ਕੀਤੀ ਜਾਊਗੀ। ਬਾਕੀ ਨਸ਼ਾ ਤਸਕਰ ਕੋਈ ਜ਼ਿਆਦੇ ਨਹੀਂ, ਥੋੜੇ ਹੀ ਹੋਣਗੇ। ਜੇ ਆਪਾਂ ਜਿੰਨੇ ਜਾਣੇ ਬੈਠੇ ਆ ਪਿੰਡ ਦੇ ਵਿੱਚ, ਆਪਾਂ ਸਾਰੇ ਇਕੱਠੇ ਹੋ ਜਾਈਏ, ਪੁਲਿਸ ਸਾਡੇ ਨਾਲ, ਸਿਹਤ ਵਿਭਾਗ ਸਾਡੇ ਨਾਲ, ਪੰਚਾਇਤ ਸਾਡੇ ਨਾਲ, ਐਮਐਲਏ ਸਰਕਾਰ ਸਾਰੇ ਤੁਹਾਡੇ ਨਾਲ, ਤੇ ਫਿਰ ਹੁਣ ਰਹਿ ਕਿਹੜੇ ਗਏ? ਉਹੀ ਆ ਨਾ 2 4 5, ਉਹਨਾਂ ਦਾ ਬਾਈਕਾਟ ਕਰ ਦੋ, ਨਾ ਉਹਨਾਂ ਦੇ ਸਮਾਗਮਾਂ 'ਚ ਜਾਓ, ਨਾ ਉਹਨਾਂ ਨੂੰ ਸੱਦੋ। ਪਤਾ ਤੇ ਹੈਗਾ ਹੀ ਆ ਸਾਨੂੰ ਕਿਹੜੇ ਕਿਹੜੇ ਹੈਗੇ ਨੇ। ਪੁਲਿਸ ਤੇ ਆਪਣੀ ਕਾਰਵਾਈ ਕਰੀ ਜਾਂਦੀ ਆ, ਆਪਾਂ ਉਹਨਾਂ ਦਾ ਸਮਾਜਿਕ ਬਾਈਕਾਟ ਵੀ ਕਰ ਦਈਏ ਕਿ ਤੁਸੀਂ ਸਾਡੀ ਕੌਮ ਨੂੰ ਤਬਾਹ ਕਰ ਰਹੇ ਹੋ, ਅਸੀਂ ਨਾ ਤੁਹਾਡੇ ਆਉਣਾ ਤੇ ਨਾ ਤੁਹਾਨੂੰ ਕਿਤੇ ਬੁਲਾਉਣਾ। ਤੇ ਜੇ ਕਿਤੇ ਫੜੇ ਜਾਂਦੇ ਨੇ ਤੇ ਬਿਲਕੁਲ ਉਹਨਾਂ ਦੇ ਪਿੱਛੇ ਨਾ ਜਾਈਏ, ਕੋਈ ਜ਼ਮਾਨਤਾਂ ਨਾ ਦਈਏ। ਫੇਰ ਉਹ ਜੇ ਆਪਾਂ ਪਿੱਛੇ ਚਲੇ ਜਾਂਦੇ ਆ, ਉਹ ਫੇਰ ਮਹੀਨੇ ਬਾਅਦ ਇੱਥੇ ਘਰਾਂ 'ਚ ਆ ਜਾਂਦੇ ਆ, ਫੇਰ ਆ ਕੇ ਉਹ ਆਪਣਾ ਕੰਮ ਜਿਹੜਾ ਹੈ ਉਹ ਸ਼ੁਰੂ ਕਰ ਦਿੰਦੇ ਆ। ਸੋ ਉਹਨਾਂ ਦਾ ਪੂਰਾ ਤਰ੍ਹਾਂ ਬਾਈਕਾਟ ਕਰਨਾ, ਉਹਨਾਂ ਦੀ ਕੋਈ ਮਦਦ ਜਿਹੜੀ ਆ ਉਹ ਨਹੀਂ ਕਰਨੀ। ਠੀਕ ਆ ਜੀ। ਬਾਕੀ ਨੰਬਰ ਤੁਹਾਨੂੰ ਐਸਐਚਓ ਸਾਹਿਬ ਨੇ ਦੇ ਦਿੱਤਾ, ਘਬਰਾਉਣ ਦੀ ਕੋਈ ਲੋੜ ਨਹੀਂ। ਕਈ ਵਾਰੀ ਮਨ 'ਚ ਹੁੰਦਾ ਕਿ ਮੈਂ ਨਸ਼ਾ ਤਸਕਰ ਦੇ ਵਿਰੁੱਧ ਆਵਾਜ਼ ਉਠਾਈ ਤੇ ਪਤਾ ਨਹੀਂ ਮੇਰੀ ਕੀ ਦੁਸ਼ਮਣੀ ਪੈ ਜਾਊਗੀ। ਅਸੀਂ ਇੱਕ ਨੰਬਰ ਜਾਰੀ ਕੀਤਾ ਆ 9779100200। ਤੁਸੀਂ ਇੱਥੇ ਫੋਨ ਕਰਦੇ ਹੋ, ਤੁਹਾਨੂੰ ਪੁੱਛਾਂਗੇ ਵੀ ਨਹੀਂ ਵੀ ਕੌਣ ਬੋਲ ਰਿਹਾ, ਤੁਹਾਡੀ ਕਦੇ ਸ਼ਨਾਖਤ ਵੀ ਨਹੀਂ ਦੱਸਾਂਗੇ ਵੀ ਕੌਣ ਬੋਲ ਰਿਹਾ, ਕਿੱਥੋਂ ਬੋਲ ਰਿਹਾ, ਨਾ ਤੁਹਾਨੂੰ ਪੁੱਛਾਂਗੇ। ਪਰ ਜਿਹਦਾ ਤੁਸੀਂ ਨਾਂ ਲਓਗੇ ਨਾ, 2 ਦਿਨਾਂ ਬਾਅਦ ਉਹ ਸਲਾਖਾਂ ਦੇ ਪਿੱਛੇ ਬੰਦ ਹੋਊਗਾ।
ਤੇ ਉਧਰ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਟਕਸਾਲੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਚੁੱਕਿਆ ਹੈ ਤੇ ਸਾਰੇ ਆਗੂਆਂ ਦੇ ਵੱਲੋਂ, ਸੀਐਮ ਮਾਨ ਦੇ ਵੱਲੋਂ, Sukhbir Singh Badal ਦੇ ਵੱਲੋਂ ਖਾਸ ਤੌਰ ਤੇ ਇਸ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਟਕਸਾਲੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਚੁੱਕਿਆ। ਉਹ ਸ਼੍ਰੋਮਣੀ akali dal ਦੇ ਸਰਪ੍ਰਸਤ ਵੀ ਰਹੇ ਨੇ। ਮਿਲੀ ਜਾਣਕਾਰੀ ਮੁਤਾਬਕ ਸੁਖਦੇਵ ਸਿੰਘ ਢੀਂਡਸਾ ਪਿਛਲੇ ਕੁਝ ਸਮੇਂ ਤੋਂ ਬਿਮਾਰ ਸਨ ਅਤੇ ਉਹਨਾਂ ਦਾ ਮੋਹਾਲੀ ਦੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ, ਜਿੱਥੇ 5 ਵਜੇ ਉਹਨਾਂ ਨੇ ਆਖਰੀ ਸਾਹ ਲਿਆ। ਦੱਸਣਯੋਗ ਹੈ ਕਿ ਢੀਂਡਸਾ 2019 ਵਿੱਚ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਵੀ ਕੀਤੇ ਗਏ ਨੇ। 2020 ਵਿੱਚ akali dal ਨਾਲੋਂ ਵੱਖ ਹੋਏ ਸਨ। ਢੀਂਡਸਾ ਲੋਕ ਸਭਾ ਦੇ ਰਾਜ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਨੇ। ਢੀਂਡਸਾ ਨੇ 89 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਤਾਂ ਬਿਲਕੁਲ ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਮਗਰੋਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੁੱਖ ਸਾਂਝਾ ਕੀਤਾ। ਇਸ ਮੌਕੇ ਮੁੱਖ ਮੰਤਰੀ ਮਾਨ ਨੇ ਆਪਣੇ ਐਕਸ ਹੈਂਡਲ ਉੱਤੇ ਕੀਤੀ ਪੋਸਟ ਵਿੱਚ ਕਿਹਾ, ਸ਼੍ਰੋਮਣੀ akali dal ਦੇ ਸੀਨੀਅਰ ਆਗੂ ਤੇ ਸਾਬਕਾ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਦੇ ਅਕਾਲ ਚਲਾਣੇ ਦੀ ਖਬਰ ਮਿਲੀ। ਬੇਸ਼ੱਕ ਸਾਡੇ ਰਾਜਨੀਤਿਕ ਮਤਭੇਦ ਰਹੇ ਹੋਣ, ਪਰ ਇਨਸਾਨੀਅਤ ਦੇ ਨਾਤੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ। ਤੇ ਇਸ ਦੇ ਨਾਲ ਹੀ Sukhbir Singh Badal ਦੇ ਵੱਲੋਂ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਨਾਲ ਆਪਣੀ ਇੱਕ ਤਸਵੀਰ ਸਾਂਝੀ ਕਰਦਿਆਂ ਪੋਸਟ ਪਾਇਆ ਗਈ ਤੇ ਦੁੱਖ ਦਾ ਪ੍ਰਗਟਾਵਾ ਜਿਹੜਾ ਕਿ ਉਹਨਾਂ ਦੇ ਵੱਲੋਂ ਵੀ ਕੀਤਾ ਗਿਆ ਹੈ। ਤੇ ਇਸ ਦੇ ਨਾਲ ਹੀ ਲੁਧਿਆਣਾ ਤੋਂ ਐਮਪੀ ਅਤੇ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਦੇ ਵੱਲੋਂ ਵੀ ਟਕਸਾਲੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸੁਖਦੇਵ ਸਿੰਘ ਢੀਂਡਸਾ ਦੇ ਅਕਾਲ ਚਲਾਣੇ ਉੱਤੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਪ੍ਰਗਟਾਇਆ। ਉਹਨਾਂ ਕਿਹਾ, ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਜ਼ਮੀਨੀ ਪੱਧਰ ਤੋਂ ਸ਼ੁਰੂ ਕਰਕੇ Punjab ਦੀ ਸਿਆਸਤ ਅੰਦਰ ਉੱਘੀ ਤੇ ਅਹਿਮ ਭੂਮਿਕਾ ਨਿਭਾਈ, ਜਿਸ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਢੀਂਡਸਾ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਕਰਦਿਆਂ ਕਰਤਾ ਪੁਰਖ ਦੇ ਸਨਮੁਖ ਅਰਦਾਸ ਕੀਤੀ, ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤਾਂ ਉਧਰ ਹੀ ਖਬਰ ਸਾਹਮਣੇ ਆ ਰਹੀ ਹੈ ਕਿ Punjab ਦੇ ਵਿੱਚ ਮੁੜ ਤੋਂ ਮੌਕ ਡਰਿਲ ਹੋਵੇਗੀ। ਦੱਸ ਦਿੰਦੇ ਹਾਂ ਕਿ ਉਸ ਦੀ ਡੇਟ ਤੇ ਟਾਈਮਿੰਗ ਜਿਹੜੀ ਕਿ ਹੁਣ ਬਦਲ ਦਿੱਤੀ ਗਈ ਹੈ। Punjab ਸੂਬੇ ਵਿੱਚ ਸਿਵਲ ਡਿਫੈਂਸ ਮੌਕ ਡਰਿਲ ਹੁਣ 3 ਜੂਨ ਨੂੰ ਸ਼ਾਮ 7:30 ਵਜੇ ਕੀਤੀ ਜਾਵੇਗੀ। ਪਹਿਲਾਂ ਇਹ ਮੌਕ ਡਰਿਲ 29 ਮਈ ਯਾਨੀ ਕਿ ਅੱਜ ਹੋਣੀ ਸੀ, ਪਰ ਸੰਬੰਧਿਤ ਵਿਭਾਗ ਨੇ ਨੋਡਲ ਅਫਸਰਾਂ ਦੇ ਵੱਲੋਂ ਐਨਡੀਆਰਐਫ ਦੁਆਰਾ ਦਿੱਤੀ ਜਾ ਰਹੀ ਸਿਵਲ ਡਿਫੈਂਸ ਟ੍ਰੇਨਿੰਗ ਵਿੱਚ ਹਿੱਸਾ ਲੈਣ ਦੇ ਮੱਦੇਨਜ਼ਰ ਮੌਕ ਡਰਿਲ ਨੂੰ 3 ਜੂਨ ਨੂੰ ਸ਼ਾਮ 7:30 ਵਜੇ ਕੀਤਾ ਜਾਵੇਗਾ। ਬੁਲਾਰੇ ਨੇ ਦੱਸਿਆ ਕਿ ਸਿਵਲ ਡਿਫੈਂਸ ਰੂਲਜ਼ ਦੇ ਅਧੀਨ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦਿਆਂ ਭਾਰਤ ਸਰਕਾਰ ਨੇ ਗ੍ਰਹਿ ਮੰਤਰਾਲੇ ਨੇ ਦੇਸ਼ ਦੀ ਪੱਛਮੀ ਸਰਹੱਦ ਦੇ ਨਾਲ ਲੱਗਦੇ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਸਾਰੇ ਜ਼ਿਲ੍ਹਿਆਂ ਵਿੱਚ ਦੂਜਾ ਸਿਵਲ ਡਿਫੈਂਸ ਅਭਿਆਸ ਆਪਰੇਸ਼ਨ ਸ਼ੀਲਡ ਕਰਵਾਉਣ ਦਾ ਫੈਸਲਾ ਕੀਤਾ ਹੈ। ਇਹ ਅਭਿਆਸ ਪਹਿਲਗਾਮ ਅੱਤਵਾਦੀ ਹਮਲੇ ਦੇ ਮੱਦੇਨਜ਼ਰ ਗ੍ਰਹਿ ਮੰਤਰਾਲੇ ਦੁਆਰਾ ਜਾਰੀ ਨਿਰਦੇਸ਼ਾਂ ਦੀ ਪਾਲਣਾ ਤਹਿਤ ਕੀਤਾ ਜਾ ਰਿਹਾ ਹੈ। ਪਹਿਲਾ ਸਿਵਲ ਡਿਫੈਂਸ ਅਭਿਆਸ 7 ਮਈ ਨੂੰ ਕੀਤਾ ਗਿਆ ਸੀ ਤੇ ਉਹਨਾਂ ਇਹ ਵੀ ਕਿਹਾ ਕਿ ਸੰਵੇਦਨਸ਼ੀਲ ਖੇਤਰਾਂ ਥਾਵਾਂ ਵਿੱਚ ਐਮਰਜੈਂਸੀ ਮਹੱਤਵਪੂਰਨ ਸੇਵਾਵਾਂ ਨੂੰ ਛੱਡ ਕੇ ਬਲੈਕਆਊਟ ਸੰਬੰਧੀ ਸਾਰੇ ਅਭਿਆਸ ਕੀਤੇ ਜਾਣਗੇ, ਹਵਾਈ ਹਮਲੇ ਵਾਲੇ ਸਾਇਰਨ ਵਜਾਏ ਜਾਣਗੇ। ਉਹਨਾਂ ਨੇ ਸਿਵਲ ਡਿਫੈਂਸ ਅਭਿਆਸ ਦੀ ਯੋਜਨਾ ਬਣਾਉਣ ਅਤੇ ਇਸ ਸੰਬੰਧੀ ਢੁਕਵੇਂ ਕਦਮ ਚੁੱਕਣ ਦੇ ਲਈ ਇਸ ਅਭਿਆਸ ਇਸ ਸਮੂਹ ਸਥਾਨਕ ਪ੍ਰਸ਼ਾਸਨਾਂ ਅਤੇ ਭਾਈਵਾਲਾਂ ਨੂੰ ਉਚੇਚੇ ਢੰਗ ਦੇ ਨਾਲ ਸ਼ਾਮਿਲ ਹੋਣ ਦੀ ਅਪੀਲ ਕੀਤੀ ਹੈ। ਤਾਂ ਉਧਰ ਜੇਕਰ ਗੱਲ ਕਰੀਏ ਕਰੋਨਾ ਦੀ ਤਾਂ ਇਸ ਦੇ ਮਾਮਲੇ ਵੱਧ ਰਹੇ ਨੇ, ਤਾਂ ਅੰਦਾਜ਼ਾ ਹੈ ਕਿ ਇਸ ਦੇ ਮੱਦੇਨਜ਼ਰ ਚੰਡੀਗੜ੍ਹ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਚੁੱਕੀ ਹੈ। ਤਾਂ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਆਪਣੀ ਹੈਲਥ ਚੈੱਕਅਪ ਜਿਹੜਾ ਕਿ ਕਰਵਾਉਂਦੇ ਰਹੋ। ਵਿਸ਼ਵ ਪੱਧਰ ਤੇ ਕਰੋਨਾ ਦੇ ਵਧਦੇ ਮਾਮਲਿਆਂ ਨੇ ਇੱਕ ਵਾਰ ਫਿਰ ਡਰਾਉਣਾ ਸ਼ੁਰੂ ਕਰ ਦਿੱਤਾ ਹੈ। ਬੁੱਧਵਾਰ ਨੂੰ ਚੰਡੀਗੜ੍ਹ ਦੇ ਵਿੱਚ ਕਰੋਨਾ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਹ ਵਿਅਕਤੀ ਸੈਕਟਰ 32 ਦੇ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਇਲਾਜ ਅਧੀਨ ਸੀ। ਉਸ ਨੂੰ 3 ਦਿਨਾਂ ਤੋਂ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਹੀ ਸੀ। ਮ੍ਰਿਤਕ ਦੀ ਪਛਾਣ ਰਾਜਕੁਮਾਰ ਵਜੋਂ ਹੋਈ, ਜੋ ਕਿ 40 ਸਾਲਾ ਫਿਰੋਜ਼ਾਬਾਦ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀ। ਸੈਕਟਰ 32 ਹਸਪਤਾਲ ਦੇ ਚਮੜੀ ਰੋਗ ਵਿਗਿਆਨ ਦੇ ਪ੍ਰੋਫੈਸਰ ਡਾਕਟਰ ਗੁਰਵਿੰਦਰਪਾਲ ਧਾਮੀ ਨੇ ਕਿਹਾ, ਰਾਜਕੁਮਾਰ ਨੂੰ ਲੁਧਿਆਣਾ ਤੋਂ ਚੰਡੀਗੜ੍ਹ ਰੈਫਰ ਕੀਤਾ ਗਿਆ। ਉਸ ਨੂੰ 3 ਦਿਨ ਪਹਿਲਾਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਉਦੋਂ ਤੋਂ ਹੀ ਸਾਹ ਲੈਣ ਵਿੱਚ ਮੁਸ਼ਕਿਲ ਆ ਰਹੀ ਸੀ। ਬੁੱਧਵਾਰ ਸਵੇਰੇ 4 ਵਜੇ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਪਿਛਲੇ ਇੱਕ ਮਹੀਨੇ ਦੌਰਾਨ ਹਾਂਗਕਾਂਗ, ਸਿੰਗਾਪੁਰ, ਭਾਰਤ, ਅਮਰੀਕਾ ਵਿੱਚ ਹਰ ਥਾਂ ਲੌਗ ਦੇ ਮਾਮਲਿਆਂ ਵਿੱਚ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ। ਦੱਸ ਦਈਏ ਪਿਛਲੇ ਇੱਕ ਮਹੀਨੇ ਦੌਰਾਨ ਇਸ ਦੇ ਵਿੱਚ ਤੇਜ਼ੀ ਵੇਖੀ ਜਾ ਰਹੀ ਹੈ। ਹਰਿਆਣਾ ਵਿੱਚ ਵੀ ਕਰੋਨਾ ਦੇ 16 ਮਾਮਲੇ ਸਾਹਮਣੇ ਆਏ ਨੇ। ਸਰਗਰਮ ਮਾਮਲੇ ਦੀ ਗਿਣਤੀ 13 ਹੈ। ਮੰਗਲਵਾਰ ਨੂੰ ਰਾਜ ਦੇ ਵਿੱਚ ਕਰੋਨਾ ਦੇ 3 ਨਵੇਂ ਮਾਮਲੇ ਸਾਹਮਣੇ ਆਏ। ਵਧਦੇ ਮਾਮਲਿਆਂ ਨੂੰ ਦੇਖਦੇ ਹੋਏ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਦੁਪਹਿਰ ਚੰਡੀਗੜ੍ਹ ਦੇ ਸਕੱਤਰੇਤ ਵਿਖੇ ਸਿਹਤ ਵਿਭਾਗ ਦੀ ਮੀਟਿੰਗ ਵੀ ਬੁਲਾਈ ਸੀ ਤੇ ਲੋਕਾਂ ਨੂੰ ਇਸ ਦੇ ਪ੍ਰਤੀ ਸਾਵਧਾਨ ਰਹਿਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ ਤੇ ਆਪਣੀ ਸਿਹਤ ਦਾ ਵੀ ਵੱਧ ਤੋਂ ਵੱਧ ਧਿਆਨ ਰੱਖਣ ਤੇ ਰੈਗੂਲਰ ਆਪਣੇ ਹੈਲਥ ਚੈੱਕਅਪ ਕਰਵਾਉਂਦੇ ਰਹਿਣ। ਤਾਂ ਉਧਰ ਹੀ Punjab ਦੇ ਵਿੱਚ ਮੌਸਮ ਨੂੰ ਲੈ ਕੇ ਅਲਰਟ ਤੇ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। Punjab ਦੇ ਵਿੱਚ ਪੈ ਰਹੀ ਅੱਤ ਦੀ ਗਰਮੀ ਕਾਰਨ ਇੱਕ ਵਾਰ ਫਿਰ ਤੋਂ ਤਾਪਮਾਨ ਦੇ ਵਿੱਚ ਵਾਧਾ ਹੋਣ ਲੱਗਿਆ। ਜੇਕਰ ਪਿਛਲੇ 24 ਘੰਟਿਆਂ ਦੀ ਗੱਲ ਕੀਤੀ ਜਾਵੇ, 24 ਘੰਟਿਆਂ ਵਿੱਚ ਸੂਬੇ ਦਾ ਔਸਤ ਵੱਧ ਤੋਂ ਵੱਧ ਤਾਪਮਾਨ 0.5 ਡਿਗਰੀ ਵਧਿਆ। ਹਾਲਾਂਕਿ ਇਹ ਅਜੇ ਵੀ ਆਮ ਦੇ ਨੇੜੇ ਹੈ। ਤਾਂ ਬਿਲਕੁਲ ਸਮਰਾਲਾ ਵਿੱਚ 40.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਹੀ ਅਗਲੇ ਦਿਨਾਂ ਨੂੰ ਲੈ ਕੇ Punjab ਦੇ ਵਿੱਚ ਮੌਸਮ ਸੰਬੰਧੀ ਵੱਡੀ ਅਪਡੇਟ ਵੀ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਇੰਨੀ ਪੈ ਰਹੀ ਗਰਮੀ ਦੇ ਮੱਦੇਨਜ਼ਰ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣਾ ਵੱਧ ਤੋਂ ਵੱਧ ਧਿਆਨ ਰੱਖਣ, ਸਿਹਤ ਦਾ ਵੀ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ। ਜ਼ਿਆਦਾ ਧੁੱਪ ਦੇ ਵਿੱਚ ਘਰੋਂ ਬਾਹਰ ਨਿਕਲਣ ਤੋਂ ਵੀ ਗੁਰੇਜ਼ ਕਰਨਾ ਚਾਹੀਦਾ। ਪਰ ਇਸ ਦੇ ਮੱਦੇਨਜ਼ਰ ਹੀ ਮੌਸਮ ਸੰਬੰਧੀ ਇੱਕ ਵੱਡੀ ਅਪਡੇਟ ਵੀ ਸਾਹਮਣੇ ਆ ਰਹੀ ਹੈ।
ਮੌਸਮ ਵਿਭਾਗ ਨੇ ਕੁਝ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਅਗਲੇ ਦਿਨਾਂ ਵਿੱਚ ਕਈ ਜ਼ਿਲ੍ਹਿਆਂ ਵਿੱਚ ਤੂਫਾਨ ਆ ਸਕਦਾ ਹੈ, ਬਿਜਲੀ ਗਰਜ ਸਕਦੀ ਹੈ ਤੇ ਸੰਤਰੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਦੌਰਾਨ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲ ਸਕਦੀਆਂ ਨੇ। ਤਾਂ ਇਹ ਭਵਿੱਖਬਾਣੀ ਖਾਸ ਤੌਰ ਤੇ ਮੌਸਮ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਦਿੱਲੀ ਡਿਪਟੀ ਕਮਿਸ਼ਨਰ ਯਾਨੀ ਕਿ ਡੀਸੀ ਦੇ ਵੱਲੋਂ ਆਈਪੀਐਲ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਡਿਪਟੀ ਕਮਿਸ਼ਨਰ ਸ਼੍ਰੀਮਤੀ ਕੋਮਲ ਮਿੱਤਲ ਨੇ ਟਾਟਾ ਇੰਡੀਅਨ ਪ੍ਰੀਮੀਅਰ ਲੀਗ ਯਾਨੀ ਕਿ ਆਈਪੀਐਲ ਦੇ ਮਹਾਰਾਜਾ ਰਾਜਾ ਯਾਦਵਿੰਦਰਾ ਕ੍ਰਿਕਟ ਸਟੇਡੀਅਮ ਮੁੱਲਾਂਪੁਰ ਨਿਊ ਚੰਡੀਗੜ੍ਹ ਦੇ ਵਿੱਚ 29 ਅਤੇ 30 ਮਈ ਨੂੰ ਹੋਣ ਵਾਲੇ ਕ੍ਰਿਕਟ ਮੈਚਾਂ ਦੇ ਸੰਬੰਧ ਦੇ ਵਿੱਚ ਪ੍ਰਬੰਧਾਂ ਦਾ ਇੱਕ ਉੱਚ ਪੱਧਰੀ ਮੀਟਿੰਗ ਦੌਰਾਨ ਜਾਇਜ਼ਾ ਲਿਆ ਅਤੇ ਇਨ੍ਹਾਂ ਮੈਚਾਂ ਦੌਰਾਨ ਅਧਿਕਾਰੀਆਂ ਨੂੰ ਪੂਰੀ ਚੌਕਸੀ ਵਰਤਣ ਦੀ ਅਪੀਲ ਕੀਤੀ ਗਈ ਹੈ। ਨਿਰਦੇਸ਼ ਜਾਰੀ ਕੀਤੇ ਗਏ ਨੇ। ਮੀਟਿੰਗ ਦੌਰਾਨ ਪੁਲਿਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਸੁਰੱਖਿਆ ਪ੍ਰਬੰਧਾਂ ਬਾਰੇ ਵਿਸਤ੍ਰਿਤ ਜਾਣਕਾਰੀ ਜਿਹੜੀ ਕਿ ਦਿੱਤੀ ਗਈ ਹੈ। ਮਹਾਰਾਜਾ ਰਾਜਾ ਯਾਦਵਿੰਦਰਾ ਕ੍ਰਿਕਟ ਸਟੇਡੀਅਮ ਮੁੱਲਾਂਪੁਰ ਨਿਊ ਚੰਡੀਗੜ੍ਹ ਵਿੱਚ ਐਸਏਐਸ ਨਗਰ ਦੇ ਵਿੱਚ 29 ਤੇ 30 ਮਈ ਨੂੰ ਖੇਡੇ ਜਾ ਰਹੇ ਮੈਚ ਦੇ ਸੰਬੰਧ ਵਿੱਚ ਇੱਕ ਅਹਿਮ ਮੀਟਿੰਗ ਦੀ ਪ੍ਰਧਾਨਗੀ ਕਰਦੇ ਹੋਏ ਸ਼੍ਰੀਮਤੀ ਕੋਮਲ ਮਿੱਤਲ ਨੇ ਕ੍ਰਿਕਟ ਮੈਚ ਦੇ ਪ੍ਰਬੰਧਾਂ ਵਿੱਚ ਕੋਈ ਵੀ ਘਾਟ ਨਾ ਆਉਣ ਦੇਣ ਦੀ ਅਧਿਕਾਰੀਆਂ ਨੂੰ ਹਦਾਇਤ ਕੀਤੀ। ਉਹਨਾਂ ਨੇ ਪੁਲਿਸ ਅਧਿਕਾਰੀਆਂ ਨੂੰ ਪੂਰੀ ਮੁਸਤੈਦੀ ਨਾਲ ਸੁਰੱਖਿਆ ਤੇ ਟ੍ਰੈਫਿਕ ਪ੍ਰਬੰਧ ਕਰਨ ਦੇ ਲਈ ਆਖਿਆ। ਉਹਨਾਂ ਨੇ ਮੈਚਾਂ ਦੇ ਦੌਰਾਨ ਅਮਨ ਅਤੇ ਕਾਨੂੰਨ ਨੂੰ ਬਰਕਰਾਰ ਰੱਖਣ ਅਤੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾਲ ਸਖਤੀ ਨਾਲ ਨਿਪਟਣ ਦੇ ਲਈ ਵੀ ਨਿਰਦੇਸ਼ ਜਾਰੀ ਕੀਤੇ ਨੇ। ਉਹਨਾਂ ਨੇ ਟ੍ਰੈਫਿਕ ਨੂੰ ਪੂਰੀ ਤਰ੍ਹਾਂ ਸੁਚਾਰੂ ਬਣਾਉਣ ਅਤੇ ਉਹਨਾਂ ਕਿਹਾ ਕਿ ਮੈਚਾਂ ਦੇ ਦੌਰਾਨ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੋਣੀ ਚਾਹੀਦੀ ਅਤੇ ਲੋਕਾਂ ਨੂੰ ਪਾਰਕਿੰਗ ਸੰਬੰਧੀ ਗਾਈਡ ਵੀ ਕੀਤਾ ਜਾਵੇ। ਸ਼੍ਰੀਮਤੀ ਕੋਮਲ ਮਿੱਤਲ ਨੇ ਫਾਇਰ ਬ੍ਰਿਗੇਡ ਦੇ ਨਾਲ ਸੰਬੰਧਿਤ ਅਧਿਕਾਰੀਆਂ ਨੂੰ ਮੌਕੇ ਤੇ ਲੋੜੀਂਦੇ ਪ੍ਰਬੰਧਾਂ ਦੇ ਲਈ ਵੀ ਕਿਹਾ ਹਦਾਇਤ ਜਾਰੀ ਕੀਤੀ। ਉਹਨਾਂ ਨੇ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਫੂਡ ਦੀ ਚੈਕਿੰਗ, ਮੈਡੀਕਲ ਟੀਮਾਂ ਮੈਚ ਵਾਲੇ ਸਥਾਨ ਤੇ ਤਾਇਨਾਤ ਕਰਨ ਦੇ ਲਈ ਵੀ ਕਿਹਾ ਤਾਂ ਜੋ ਕਿਸੇ ਅਣਸੁਖਾਵੀ ਘਟਨਾ ਵੇਲੇ ਮੌਕੇ ਤੇ ਡਾਕਟਰੀ ਸਹਾਇਤਾ ਮੁਹੱਈਆ ਕਰਵਾਈ ਜਾ ਸਕੇ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।